ਵਾਰਡ ਨੰਬਰ ਅੱਠ ਤੋਂ ਕਾਂਗਰਸ ਪਾਰਟੀ ਤੋਂ ਅਮਨਜੋਤ ਪਨੇਸਰ ਹੈ, ਜਿਹੜੇ ਕਿ ਪ੍ਰਾਪਤ ਕਰਕੇ ਆਏ ਨੇ, ਗੁਰਦੁਆਰਾ ਸ੍ਰੀ ਡੇਰਾ ਸਾਹਿਬ ਨਤਮਸਤਕ ਹੋਏ ਨੇ। ਗੱਲਬਾਤ ਕਰਾਂਗੇ। ਅਮਨਜੋਤ ਜੀ, ਪਹਿਲਾਂ ਅਹ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਬਹੁਤ ਵੱਡੀ ਲੀਡ ਨੇ ਜਿੱਤ ਪ੍ਰਾਪਤ?
ਪਹਿਲਾਂ ਤਾਂ ਉਸ ਪ੍ਰਮਾਤਮਾ ਦਾ, ਸਾਡੇ ਪੂਰੀ ਫੈਮਿਲੀ ਦਾ, ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ। ਇੱਕ ਨਿਮਾਣੇ ਜਿਹੇ ਨੂੰ ਤੁਸੀਂ ਸਾਰੇ ਵਾਰਡ ਨੰਬਰ ਅੱਠ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਮੇਰੇ ਤੇ ਇੰਨਾ ਜ਼ਿਆਦਾ ਵਿਸ਼ਵਾਸ ਕੀਤਾ, ਐਡਾ ਵੱਡਾ ਮਾਣ ਦਿੱਤਾ। ਮੇਰੇ ਪਰਿਵਾਰ ਦਾ ਬਹੁਤ ਧੰਨਵਾਦ, ਸਾਡੇ ਨਾਲ ਕੈਰੋ ਸਾਹਿਬ ਨੇ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੇ ਤੇ ਇੱਕ ਨਿਮਾਣੇ ਜਿਹੇ ਨੂੰ ਬਹੁਤ ਜ਼ਿਆਦਾ ਮਾਣ ਦਿੱਤਾ ਜੀ। ਮੈਂ ਸਾਰਿਆਂ ਦਾ ਰਿਣੀ ਆ ਜੀ, ਧੰਨਵਾਦ ਕਰਦਾ ਜੀ ਬਹੁਤ।
ਕਿੰਨੀ ਲੀਡ ਨੇ ਜਿੱਤ ਪ੍ਰਾਪਤ ਕੀਤੀ ਹੈ?
ਧੰਨਵਾਦ। ਸਰ, ਪੰਤਾਲੀ ਛਿਆਲੀ ਵੋਟਾਂ ਦੇ ਨਾਲ ਲੀਡ ਦੇ ਨਾਲ ਆਪਾਂ ਜਿੱਤਿਆ ਜੀ, ਤੇ ਬਾਕੀ ਇਹਦੇ ਐਗਜ਼ੈਕਟ ਮੈਨੂੰ ਵੀ ਨਹੀਂ ਪਤਾ ਜੀ ਕਿੰਨੀਆਂ ਨਾਲ, ਬਸ ਇੰਨਾ ਹੀ ਪਤਾ ਜੀ ਵੀ ਜਿੱਤ ਗਏ ਜੀ।
ਅੱਜ ਪਹਿਲਾਂ ਸਭ ਤੋਂ ਪਹਿਲਾਂ ਰੇਲ ਸਾਹਿਬ ਗੁਰਦੁਆਰਾ ਸਾਹਿਬ
ਹਾਂ,
ਇਹ ਇੱਥੋਂ ਹੀ ਇੱਥੋਂ ਹੀ ਸ਼ੁਰੂ ਹੋਏ ਸੀਗੇ ਜੀ, ਤੇ ਇੱਥੇ ਸਭ ਤੋਂ ਪਹਿਲਾਂ ਹੁਣ ਜਿੱਤ ਕੇ ਸਿੱਧਾ ਇੱਥੇ ਹੀ ਆਏ ਆ ਜੀ।
ਨਤਮਸਤਕ ਹੋਏ ਹੋ
ਇਹ ਜਗ੍ਹਾ ਦੇ ਵਿੱਚ ਬਹੁਤ ਪਾਵਰ ਆ ਜੀ।
ਜੀ,
ਇੱਥੇ ਜਿਹੜੀ ਕਹਿੰਦੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਹੁਆ ਸੱਚ ਹੋਵੇ।
ਕਾਫੀ ਕਾਫੀ ਸਹਿਯੋਗ ਮਿਲਿਆ ਵੋਟਰਾਂ ਸਪੋਰਟਰਾਂ ਦਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਜੋ ਇੱਥੋਂ ਮੰਗਦੇ ਆ ਉਹ ਹੁੰਦਾ ਜੀ ਪੂਰਾ। ਬਹੁਤ ਜ਼ਿਆਦਾ ਜੀ, ਸਾਰੇ ਹੀ ਇਲਾਕਾ ਨਿਵਾਸੀਆਂ ਦਾ, ਸਾਰੇ ਹੀ ਸੰਗਤ ਦਾ, ਸਾਰੀ ਸਮੁੱਚੀ ਪਾਰਟੀ ਦਾ, ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਸਹਿਯੋਗ ਮਿਲਿਆ ਸਾਰਿਆਂ ਦਾ ਜੀ। ਧੱਕਾ ਬਹੁਤ ਹੋਇਆ, ਸਰਕਾਰ ਦੇ ਉਲਟ ਇਲੈਕਸ਼ਨ ਲੜਦੀ ਸੀ, ਲੜੇ ਸੀ, ਬੜੀਆਂ ਵੋਟਾਂ ਇਹਨਾਂ ਨੇ ਕੈਂਸਲ ਕਰਾਈਆਂ, ਬੜਾ ਇੱਥੇ ਗੁੰਡਾਗਰਦੀ ਵੀ ਕੀਤੀ, ਪਰ ਰੇਰੂ ਸਾਹਿਬ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਸਾਰਿਆਂ ਦੀ, ਮੇਰੀ ਜਿੰਨੀ ਵੀ ਮੇਰੀ ਟੀਮ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਬੜਾ ਹੀ ਵਧੀਆ ਤਰੀਕੇ ਨਾਲ ਇਲੈਕਸ਼ਨ ਫਿਰ ਵੀ ਪਰਮਾਤਮਾ ਨੇ ਸਾਡੀ ਜਿੱਤ ਕੇ ਝੋਲੀ ਪਾਇਆ ਜੀ।
ਪਹਿਲਾਂ ਵੀ ਗੱਲ ਕੀਤੀ ਸੀ ਆਪਾਂ ਨਾਲ, ਬਹੁਤ ਚਾਅ ਸੀ ਤੁਹਾਡਾ ਲੜਨ ਦਾ, ਬਹੁਤ ਸ਼ੌਂਕ ਸੀ ਮਨ ਦੇ ਵਿੱਚ ਅੱਜ।
ਜੀ। ਇੱਕੋ ਹੀ ਇੱਕੋ ਹੀ ਸ਼ੌਂਕ ਆ ਜੀ ਜ਼ਿੰਦਗੀ ਦੇ ਵਿੱਚ, ਇਮਾਨਦਾਰੀ ਦੇ ਨਾਲ ਸੇਵਾ ਕਰਨੀ ਆ ਜੀ।
ਲੋਕਾਂ ਦੀ ਸੇਵਾ ਕਰਨੀ।
ਦੂਜੇ ਨੰਬਰ ਤੇ ਗੱਲ ਆ ਜੀ, ਇਹ ਵਾਰਡ ਨੂੰ, ਵਾਰਡ ਨੰਬਰ ਅੱਠ ਨੂੰ ਮੈਂ ਮਾਡਲ ਬਣਾਉਂਗਾ ਜੀ, ਵਾਰਡ ਨੰਬਰ ਅੱਠ ਨੂੰ।
ਅੱਜ ਚਾਅ ਪੂਰਾ ਹੋਇਆ, ਕੌਂਸਲ ਬਣ ਗਏ ਹੋ ਅੱਜ, ਅੱਜ ਐਲਾਨੇ ਗਏ ਹੋ, ਜਿੱਤ ਪ੍ਰਾਪਤ ਕੀਤੀ ਹੈ, ਤੇ ਹੁਣ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਚੱਲੋਗੇ?
ਬਿਲਕੁਲ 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 ਜੀ। ਸਰ, ਵਾਰਡ ਦੇ ਵਿੱਚ ਬਹੁਤ ਸਾਰੇ ਕੰਮ ਨੇ, ਜਿਵੇਂ ਜਿੰਨੇ ਵੀ ਰਹਿੰਦੇ ਕੰਮ ਨੇ, ਕੋਈ ਸਫਾਈ ਦਾ ਕੰਮ ਆ ਜੀ, ਕੋਈ ਕੂੜੇ ਦੀ ਸਮੱਸਿਆ, ਕੋਈ ਛੋਟੀਆਂ ਮੋਟੀਆਂ ਪਾਰ ਕੋਈ ਵੀ ਦਿੱਕਤ ਸਮੱਸਿਆ ਜੀ, ਆ ਬਿਜਲੀ ਦੀ ਸਮੱਸਿਆ, ਮੈਂ ਮਤਲਬ ਆਪਣੇ ਵੱਲੋਂ ਮੈਂ ਸੌ ਪਰਸੈਂਟ ਆਪਣਾ ਜ਼ੋਰ ਲਾਉਂਗਾ ਜੀ ਪੂਰਾ।
ਜਿੰਨੇ ਵੀ ਰਹਿੰਦੇ ਸਾਰੇ ਕੰਮ ਨੇ।
ਕਾਫੀ ਰਹੇ ਹੋ ਤੁਸੀਂ ਨਾਲ।
ਹਾਂਜੀ ਹਾਂਜੀ ਹਾਂਜੀ, ਬਹੁਤ ਮਿਹਨਤ ਕੀਤੀ ਹੈ। ਮੁੰਡਾ ਬਹੁਤ ਇਮਾਨਦਾਰ ਸੀਗਾ ਤੇ ਬਹੁਤ ਨਿੱਘੇ ਸੁਭਾਅ ਦਾ ਮਾਲਕ ਹੈ ਇਹ। ਪਰਮਾਤਮਾ ਨੇ ਬਹੁਤ ਵੱਡੀ ਕਿਰਪਾ ਇਹਦੇ ਤੇ ਕੀਤੀ ਹੈ ਤੇ ਕਾਂਗਰਸ ਦੇ ਵਿੱਚ ਆਏ ਤੇ ਕਾਂਗਰਸ ਨੇ ਬਹੁਤ ਵੱਡਾ ਇਹਨਾਂ ਨੂੰ ਮਾਣ ਦਿੱਤਾ, ਸਤਿਕਾਰ ਦਿੱਤਾ ਤੇ ਹੁਣ ਸਾਡੀਆਂ ਇਹਨਾਂ ਦੇ ਉੱਤੇ ਆਸਾਂ ਨੇ ਬਹੁਤ ਜ਼ਿਆਦਾ ਵੀ ਇਹ ਨਿਧੜਕ ਹੋ ਕੇ ਬਿਲਕੁਲ ਤੇ ਇਮਾਨਦਾਰੀ ਦੇ ਨਾਲ ਜਿਹੜਾ ਉਸ ਵਾਰਡ ਦੇ ਵਿੱਚ ਇਹ ਕੰਮ ਕਰਨਗੇ ਤੇ ਅੱਗੋਂ ਵੀ ਮਜ਼ਬੂਤੀ ਦਾ ਰਾਹ ਫੜਦੇ ਹੋਏ, ਤੇ ਸਾਨੂੰ ਚਾਹੇ ਕਿਸੇ ਨੇ ਵੋਟਾਂ ਪਾਈਆਂ ਚਾਹੇ ਨਾ ਪਾਈਆਂ, ਹੁਣ ਇਹ ਸਾਰੇ ਵਾਰਡ ਦੇ ਕੌਂਸਲਰ ਨੇ ਤੇ ਸਾਰੇ ਵਾਰਡ ਦੇ ਧੰਨਵਾਦੀ ਹਾਂ ਤੇ ਸਾਰੇ ਵਾਰਡ ਦੇ ਕੌਂਸਲਰ ਹੋਣ ਦੇ ਨਾਤੇ ਜੋ ਵੀ ਅਧੂਰੇ ਪਏ ਕੰਮ ਨੇ ਉਹ ਇਹ ਪੂਰੇ ਕਰਨਗੇ।
ਹਾਂਜੀ। ਸਭ ਤੋਂ ਪਹਿਲਾਂ ਤਾਂ ਜੀ ਮੈਂ ਉਸ ਅਕਾਲ ਪੁਰਖ ਦਾ, ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ, ਤੇ ਬਾਕੀ ਰੇਰੂ ਸਾਹਿਬ ਅੱਗੇ ਇਹਨਾਂ ਦਾ ਵੀ ਬਹੁਤ ਵੱਡਾ ਮਤਲਬ ਇਸ ਜਿੱਤ ਦੇ ਵਿੱਚ ਹੱਥ ਆ ਜੀ, ਤੇ ਬਾਕੀ ਦਵਿੰਦਰ ਚਹਿਲ ਜੀ ਦਾ ਜੀ, ਤੇ ਬ- ਵਕੀਲ ਸਾਹਿਬ ਦਾ ਜੀ, ਜਾਂ ਜੋ ਸਾਰੀ ਸੰਗਤ ਦਾ, ਸਾਰੇ ਵਾਰਡ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਔਰ ਅਸੀਂ ਇਹਨਾਂ ਦੀ ਹਰ ਗੱਲ ਤੇ ਜੋ ਵਾਅਦੇ ਕਰਿਆ ਸਾਰੇ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।